ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਜਿਹੜੇ ਵੀਡੀਓ ਦੇ ਵਿੱਚ ਬੱਚੇ ਦੇਖ ਰਹੇ ਹੋ, ਇਹ ਹੈਗੇ ਆ ਸੇਲ ਤੇ, ਤੇ ਦਿੰਨੇ ਆਪਾਂ ਸਾਰੀ ਡਿਟੇਲ, ਬਣੇ ਰਹੋ ਵੀਡੀਓ ਦੇ ਐਂਡ ਤਾਈਂ। ਤੇ ਸਭ ਤੋਂ ਪਹਿਲਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਵੀਰ ਨਵੇਂ ਆਪਣੇ ਚੈਨਲ ਤੇ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਜੇ ਕਿਸੇ ਮੇਰੇ ਵੀਰ ਨੇ ਕੋਈ ਵੀਡੀਓ ਪਾਉਣੀ ਹੁੰਦੀ ਹੈ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ, ਤਾਂ ਆਪਾਂ ਵੀਡੀਓ ਪਾ ਦਿੰਦੇ ਹਾਂ। ਜਾਨਵਰ ਸੇਲ ਹੋਣ, ਜਾਨਵਰ ਚੰਗੇ, ਫੇਰ ਹੀ ਪਾਵਾਂਗੇ ਬਾਈ ਵੀਡੀਓ। ਤੇ ਹੁਣ ਆਪਾਂ ਕਰਦੇ ਹਾਂ ਬੱਚਿਆਂ ਦੀ ਗੱਲ। ਇਹ ਬੱਚੇ ਵੀਰੋ ਹੈਗੇ ਆ ਪਿੰਡ ਮੱਟ ਦਾਦੂ। ਪਹਿਲਾਂ ਵੀ ਕਾਫੀ ਵਾਰੀ ਆਪਾਂ ਬਾਈ ਦੀ ਵੀਡੀਓ ਪਾਈ ਆ। ਜਾਨਵਰ ਚੰਗੇ ਆ ਵੀਰ ਕੋਲੇ ਤੇ ਚਾਰ ਪੰਜ ਬੱਕਰੇ ਸੇਲ ਤੇ ਹੈਗੇ ਆ। ਲਾਈਨ ਪੰਮੇ ਵਾਲੀ ਆ ਇਹ, ਪੰਮਾ ਸੈਦੋਕੇ ਬਲੱਡ ਲਾਈਨ ਦੇ। ਤੇ ਦਿੱਤੇ ਹੋਏ ਨੰਬਰ ਤੇ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਬੱਚੇ ਲੈ ਸਕਦੇ ਹੋ। ਪੂਰੇ ਚੰਗੇ ਜਾਨਵਰ ਆ ਵੀਰ ਕੋਲੇ ਤੇ ਤਕਰੀਬਨ ਪੰਤਾਲੀ ਇੰਚ ਬੱਕਰੇ ਦੀ ਹਾਈਟ ਆ ਬਾਈ ਬਾਪ ਦੀ ਇਹਨਾਂ ਦੇ ਦੀ। ਤੇ ਪੰਮਾ ਸੈਦੋਕੇ ਬਲੱਡ ਲਾਈਨ ਆ। ਪਿੰਡ ਵੀਰ ਦਾ ਮੱਟ ਦਾਦੂ ਆ, ਜ਼ਿਲ੍ਹਾ ਸਰਸਾ ਪੈਂਦਾ ਇਹਨੂੰ, ਡੱਬਵਾਲੀ ਦੇ ਤੇ ਕਾਲਿਆਂ ਵਾਲੀ ਦੇ ਬਿਲਕੁਲ ਵਿਚਕਾਰ ਪੈ ਜਾਂਦਾ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।